पा मु पाक मुत्री मुर्दा पार ਕੋ ਜੀ ਪੰਜਾਬ ਸਰਕਾਰ ਨੇ ਜੋ ਗਲਤ ਫੈਸਲਾ ਕੀਤਾ ਬਿਜਲੀ ਬੋਰਡ ਦੀਆਂ ਜਾਇਦਾਦਾਂ ਤੇ ਹੋਰ ਸਰਕਾਰੀ ਜਾਇਦਾਦਾਂ ਨੂੰ ਵੇਚਣ ਦਾ ਜੋ ਫੈਸਲਾ ਕੀਤਾ ਅਸੀਂ ਅੱਜ ਓਦੇ ਵਿਰੋਧ ਦੇ ਵਿੱਚ ਜੁਆਇੰਟ ਫੋਰਮ ਏਕਤਾ ਮੰਚ ਪੰਜਾਬ ਪਲੱਸ ਕਿਸਾਨ ਜਥੇਬੰਦੀਆਂ ਤੇ ਸੱਦੇ ਤੇ ਅੱਜ ਇੱਥੇ ਇੰਪਲਾਈ ਫੈਡਰੇਸ਼ਨ ਪੰਜਾਬ ਵੱਲੋਂ ਇੱਥੇ ਪਹੁੰਚੇ ਆਂ ਸੋ ਜਿੰਨਾ ਚਿਰ ਤੱਕ ਇਹ ਫੈਸਲਾ ਵਾਪਸ ਨਹੀਂ ਲੈਂਦਾ ਲੈਦੀ ਸਰਕਾਰ ਉਹਨਾਂ ਚਿਰ ਤੱਕ ਜੋ ਵੀ ਜੁਆਇੰਟ ਫੋਰਮ ਏਕਤਾ ਮੰਚ ਦਾ ਸਾਨੂੰ ਸੱਦਾ ਲੱਗੂਗਾ ਅਸੀਂ ਉਹ ਸੱਦੇ ਦੇ ਵਿੱਚ ਹਰ ਜਗ੍ਹਾ ਤੇ ਪਹੁੰਚਾਂਗੇ ਇਹ ਪੰਜਾਬ ਸਰਕਾਰ ਪਹਿਲਾਂ ਵੀ ਸਰਾਬਾ ਨਗਰ ਦੀ ਜਿਹੜੀ ਆ ਇਹ ਸਰਕਾਰੀ ਜ਼ਮੀਨ ਸੀਗੀ ਬਿਜਲੀ ਬੋਰਡ ਦੀ ਇੱਕ ਸਰਕਾਰ ਨੇ ਫੈਸਲਾ ਲਿਆ ਸੀਗਾ ਫਿਰ ਉਦੋਂ ਵੀ ਬੜਾ ਵਿਰੋਧ ਹੋਇਆ ਸੀ ਤਾਂ ਇਹਦੇ ਸਬੰਧ ਦੇ ਵਿੱਚ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਕੇਸ ਦਾੜਾ ਦਾਇਰ ਕੀਤਾ ਗਿਆ ਸੀ ਔਰ ਇਹ ਪੰਜਾਬ ਦੀ ਸਰਕਾਰ ਨੂੰ ਉਹ ਫੈਸਲਾ ਵਾਪਸ ਲੈਣ ਲੈਣਾ ਪਿਆ ਸੀ ਬਾਕੀ ਇਹ ਲੋਕਾਂ ਦੀ ਜਿਹੜੀ ਜਾਇਦਾਦ ਆ ਇਹ ਕਦੀ ਵੀ ਇਹ ਸਰਕਾਰ ਨੂੰ ਜਿਹੜੇ ਆ ਧੱਕੇ ਦੇ ਨਾਲ ਨਹੀਂ ਮੰਨਣ ਦਿਆਂਗੇ ਜਿਹੜੀ ਇਹ ਤੁਹਾਡੇ ਜਿੱਥੇ ਬੰਦਿਆ ਜੀ ਪੂਰ ਪੰਜਾਬ ਦੀ ਕੌਲ ਸੀਗੀ ਇਹ ਹਾਂਜੀ ਪੂਰੇ ਪੰਜਾਬ ਤੋਂ ਬੰਦੇ ਆ ਪੂਰੇ ਪੰਜਾਬ ਦੇ ਆਇਆ ਜੀ ਜੁਆਇੰਟ ਫੋਰਮ ਇਕਤਾ ਮੰਚ ਪੰਜਾਬ ਦੇ ਸੱਦੇ ਤੇ ਸਾਰੇ ਪੰਜਾਬ ਦੇ ਵਿੱਚੋਂ ਸਾਡੇ ਜਿਹੜੇ ਆ ਇਹ ਮੈਂਬਰ ਇਥੇ ਪਹੁੰਚੇ ਆ ਜੀ ਕਿੰਨੇ ਤੁਹਾਡਾ ਧਰਨਾ ਅੱਜ ਪੂਰੇ ਦਿਨ ਦਾ ਕਿੰਨੇ ਕਿੰਨੇ ਤੋਂ ਕਿਨੇ ਸਾਡਾ ਜੀ ਧਰਨਾ ਜਿੰਨਾ ਵੀ ਉਹਨਾਂ ਨੇ ਟਾਈਮ ਫਿਕਸ ਕੀਤਾ ਹੋਊਗਾ ਜੁਆਇੰਟ ਫੋਰਮ ਇਕਤਾ ਮੰਚ ਪੰਜਾਬ ਨੇ ਪਲੱਸ ਕਿਸਾਨ ਜਿੱਥੇ ਬੰਦੀਆਂ ਨੇ ਉਸ ਤੋਂ ਬਾਅਦ ਸਾਡਾ ਰੋਸ ਮਾਰਚ ਆ ਸਾਰੇ ਸ਼ਹਿਰ ਦੇ ਵਿੱਚ ਜਿਹੜਾ ਵੀ ਪ੍ਰੋਗਰਾਮ ਰੂਟ ਉਹਨਾਂ ਨੇ ਤੈਅ ਕੀਤਾ ਹੋਊਗਾ ਉਹ ਰੂਟ ਤੇ ਅਸੀਂ ਪਾਬੰਦ ਹੋਵਾਂਗੇ ਔਰਨ ਸ਼ਾਸਨ ਦੇ ਵਿੱਚ ਰਹਿ ਕੇ ਅਸੀਂ ਜਿਹੜਾ ਵਾਏ ਉਹ ਸਾਰੇ ਦਾ ਸਾਰਾ ਕਾਨੂੰਨ ਲਾਗੂ ਕਰਾਂਗੇ ਤੁਸੀਂ ਤੁਸੀਂ ਕੋਰਟ ਦੇ ਵਿੱਚ ਜਾਓ ਕੀ ਤੁਹਾਡੀ ਨਹੀਂ ਗੱਲ ਬੰਦੇ ਦਾ ਅਗਲਾ ਸਟੈਪ ਤੁਹਾਡਾ ਕੀ ਹੈ ਹਾਂ ਅਸੀਂ ਜੁਆਇੰਟ ਫੋਰਮ ਇਕਤਾ ਮੰਚ ਦਾ ਸਾਡਾ ਜੋ ਵੀ ਅਸੀਂ ਫੈਸਲਾ ਲਵਾਂਗੇ ਜੇ ਸਾਨੂੰ ਹਾਈ ਕੋਰਟ ਜਾਣ ਦੀ ਲੋੜ ਪਈ ਤਾਂ ਉੱਥੇ ਵੀ ਜ਼ਰੂਰ ਜਾਵਾਂਗੇ ਕਿਵੇਂ ਅਸੀਂ ਦੋਵੇਂ ਸਰਕਾਰ ਨੂੰ ਸਰਕਾਰ ਨੂੰ ਮੈਸੇਜ ਇਹ ਦਿਨੇ ਆ ਕਿ ਜਿਹੜੀਆਂ ਲੋਕਾਂ ਨੇ ਦਾਨ ਕੀਤੀਆਂ ਜ਼ਮੀਨਾਂ ਬਿਜਲੀ ਬੋਰਡ ਨੂੰ ਲਾਉਣ ਵਾਸਤੇ ਕਿ ਤੁਸੀਂ ਉਹ ਜ਼ਮੀਨਾਂ ਜਿਹੜੀਆਂ ਵਾਂ ਉਹਨਾਂ ਤੇ ਬੇਸ਼ੱਕ ਆਪਣੀ ਜਿਹੜੀ ਆਖਿਆ ਪਾਸੇ ਕਰ ਲੋ ਇਹ ਜ਼ਮੀਨਾਂ ਤੁਹਾਨੂੰ ਹੀ ਕਦੀ ਵੀ ਨਹੀਂ ਗਈਆਂ ਇਦਾਂ ਕੌਡੀਆਂ ਦੇ ਭਾਅ ਵੇਚਣ ਦਵਾਂਗੇ ਆਨਾਲਾ ਸੰਘਰਸ਼ ਤੋਂ ਵੀ ਦਿਖਾ ਕਿਤਾ ਆਨਾਲਾ ਜਿਹੜਾ ਸੰਘਰਸ਼ ਆ ਹੋ ਸਕਦਾ ਅਸੀਂ ਸਾਰੇ ਪੰਜਾਬ ਦੀਆਂ ਜਿਹੜੀਆਂ ਟੋਟਲ ਜਥੇਬੰਦੀਆਂ ਉਹਨਾਂ ਨੂੰ ਨਾਲ ਲੈ ਕੇ ਵੱਡਾ ਸੰਘਰਸ਼ ਕਰਨ ਵਾਸਤੇ ਕੋਈ ਜਿੱਦੇ ਨਾਲ ਸਰਕਾਰ ਨੂੰ ਪੂਰਾ ਜਿੱਦਾਂ ਅਸੀਂ ਕੈਪਟਨ ਸਾਹਿਬ ਦੀ ਸਰਕਾਰ ਨੂੰ ਜਿਹੜਾ ਪਟਿਆਲੇ ਦੇ ਵਿੱਚ ਵੱਡੇ ਧਰਨੇ ਦੇ ਕੇ ਥੱਲੇ ਸੁੱਟਿਆ ਸੀ ਉਸ ਤੋਂ ਬਾਅਦ ਇਹ ਪੰਜਾਬ ਦੀ ਆਪ ਸਰਕਾਰ ਦੇ ਕੋਲੇ ਕੁਰਸੀ ਸ਼ਹਿਨਸ਼ਾਹੀ ਆਈ ਸੀਗੀ ਤਾਂ ਇਹ ਕਰਕੇ ਇਹ ਸਰਕਾਰ ਦਾ ਵੀ ਲਗਭਗ ਜੇ ਨਹੀਂ ਲੋਕਾਂ ਦੇ ਫੈਸਲਿਆਂ ਦੇ ਸਹੀ ਉਤਰੂਗੀ ਤਾਂ ਇਹਨਾਂ ਦਾ ਵੀ ਫੁੱਲ ਜਿਹੜਾ ਵਾ ਉਹ ਵਿਰੋਧ ਕੀਤਾ ਜਾਊਗਾ ਆਉਣ ਵਾਲੇ ਸਮੇਂ ਦੇ ਵਿੱਚ ਜੀ ਇਹ ਜਿਹੜਾ ਸਾਡਾ ਅੱਜ ਧਰਨਾ ਵਾ ਬਿਜਲੀ ਬੋਰਡ ਨੇ ਜਮੀਨਾਂ ਵੇਚਣ ਦੇ ਖਿਲਾਫ ਜਿੱਦਾਂ ਪੀਓ ਯੂਨੀਵਰਸਿਟੀ ਜਾਂ ਮਿਲਾਂ ਦੀਆਂ ਜਾਂ ਪੰਜਾਬ ਐਗਰੋ ਇੰਜੀਨੀਅਰ ਪੰਜਾਬ ਦੀਆਂ ਮਿਲਾਂ ਵਾ ਇਹ ਪਹਿਲੀ ਸਰਕਾਰ ਉਹ ਅੱਜ ਲੋਕ ਲੋਕਾਂ ਨੂੰ ਪਬਲਿਕ ਦੇ ਲਾਰੇ ਲੱਪੇ ਲਾ ਕੇ ਆਈ ਪਰ ਇਹਨਾਂ ਨੇ ਜਮੀਨਾਂ ਵੇਚਣੀਆਂ ਚਾਲੂ ਕਰਤੀਆਂ ਤੇ ਜਿਹੜਾ ਬੰਦਾ ਸਾਡਾ ਸੀਐਮਪੀ ਵਿਰੋਧ ਕਰਦਾ ਵਾ ਉਹਨੂੰ ਵੀ ਚੇਂਜ ਕਰਦਾ ਇਹ ਜਿਹੜੇ ਜ਼ਮੀਨਾਂ ਵਾਂ ਢਾਰੇ ਰਮਾਰੀ ਉਹਨਾਂ ਦੀ ਟਿਕਣਾ ਚਾਹੁੰਦੇ ਆ ਪਬਲਿਕ ਨੇ ਦਾਨ ਦੇ ਵਿੱਚ ਦਿੱਤੀਆਂ ਜਾਂ ਪੰਚਾਇਤਾਂ ਨੇ ਮਤੇ ਪਾ ਕੇ ਦਿੱਤੀਆਂ ਬਿਜਲੀ ਦੀ ਸਪਲਾਈ ਲੈਣ ਵਾਸਤੇ ਤੇ ਪਿੰਡਾਂ 'ਚ ਬਿਲੀ ਘਰ ਲਾਏ ਆ ਕੋਈ ਸਰਕਾਰ ਨੇ ਜ਼ਮੀਨ ਕਿਰੀਦੀ ਨਹੀਂ ਜੇ ਵੇਚ ਸਕੇ ਇਹ ਕਰਕੇ ਨਾਜਾਇਜ਼ ਤੌਰ ਤੇ ਵੇਚੇ ਗਏ ਉਹਦੇ ਵਿਰੁੱਧ ਚ ਸਾਡਾ ਬਿਜਲੀ ਮੁਲਾਜ਼ਮਾਂ ਦੀ ਸਾਰੀਆਂ ਜਥੇਬੰਦੀਆਂ ਜੁਆਇੰਟ ਫਰੋਂ ਇਕਤਾ ਮੰਚ ਹੋਰ ਆ ਚਾਰ ਜਥੇਬੰਦੀਆਂ ਨਾਲ ਕਿਸਾਨ ਜਥੇਬੰਦੀਆਂ ਸਾਰਾ ਸੂਚ ਸੰਜੇ ਦਾ ਉਤੇਧਨ ਲਗਾਇਆ ਜਾ ਆ ਅੱਜ ਦੇ ਬਾਅਦ ਵੱਡੇ ਐਕਸ਼ਨ ਹੋ ਰਹੇ ਅਸੀਂ ਦਵਾਂਗੇ ਜੇ ਇਹਨਾਂ ਨੇ ਜ਼ਮੀਨਾਂ ਤੇ ਹੌਕ ਨਾ ਲਾਈ ਸਰ ਇਹ ਤੋਂ ਮੇਰੇ ਅਧਿਕਾਰੀ ਤੁਹਾਡੇ ਅਧਿਕਾਰੀ ਕਿਸੇ ਸਰਕਾਰੀਦਾਰ ਨਾਲ ਗੱਲ ਹੋਈ ਪਹਿਲੇ ਸਾਡੀਆਂ ਕਾਫੀ ਮੀਟਿੰਗਾਂ ਆਈਆਂ ਵਾ ਵਿੱਤ ਮੰਤਰੀ ਭਾਲ ਚੀਮਾ ਦੇ ਨਾਲ ਵੀ ਮੀਟਿੰਗ ਹੋਈ ਸੀ ਪੂਰੀ ਉੱਤੇ ਬੈਠੇਗੇ ਸਾਡੀ ਜਿਹੜਾ ਬਿਜਲੀ ਬੋਰਡ ਦੀ ਮੈਨੇਜਮੈਂਟ ਬੈਠੀ ਉਹਨਾਂ ਦੇ ਸਾਹਮਣੇ ਸਵਾਲ ਕੀਤਾ ਕਿ ਕਹਿੰਦੇ ਨਹੀਂ ਸਾਡਾ ਕੋਈ ਇਰਾਦਾ ਨਹੀਂਗਾ ਪਰ ਅੰਦਰੋਂ ਘਾਤੇ ਝੋੜ ਮੋਰੀ ਰਹੀ ਹੁਣ ਵੇਖੋ ਇਨਸਾਨਦਿਆਂ ਹੋ ਗਏ ਸਾਰਾ ਕੁਝ ਹੋ ਗਿਆ ਉਹਦੇ ਖਿਲਾਫ ਜਿਹੜਾ ਵਾ ਅਸੀਂ ਤਾਂ ਸਰਕਾਰ ਕਹਿੰਦੀ ਕੋਝਵਾ ਕਰਦੀ ਕੋਝਵਾ ਸਰਕਾਰ ਦੇ ਖਿਲਾਫ ਜਿੰਨੇ ਵੀ ਟਿੱਕੇ ਹੋਏ ਤਾਂ ਨਹੀਂ ਨਵਾਗੇ ਜ਼ਮੀਨਾਂ ਨਹੀਂ ਵੇਚਾਂਗੇ ਇਹ ਵੀ ਆ ਬੀੜੀਆਂ ਸਰਕਾਰਾਂ ਲਾਰੇ ਲਾ ਰਹੀਆਂ ਤੁਹਾਨੂੰ ਗੋਲੀ ਲਾਰੇ ਲਾ ਰਹੀਆਂ ਵਾ ਸਾਰੀਆਂ ਪਾਰਟੀਆਂ ਹੀ ਅਸੀਂ ਤੇ ਬਾਕੀ ਨੂੰ ਉਮੀਦ ਕਰਦੇ ਪਈ ਜ਼ਮੀਨਾਂ ਦਾ ਮੁੱਦਾ ਸਾਰਿਆਂ ਨੂੰ ਚੁੱਕਣਾ ਚਾਹੀਦਾ ਵਿਧਾਨ ਸਭਾ ਸੈਸ਼ਨ ਦੇ ਵਿੱਚ ਵੀ ਡਾਉਣਾ ਚਾਹੀਦਾ ਸਾਡਾ ਹੋਰ ਵੀ ਟਿੱਕਾ ਕਦਮ ਹੋਗਾ ਇਹ ਵੇਖਣ ਨਹੀਂ ਦੇਵਾਂਗੇ ਹੋਰ ਜਿੰਨਾ ਮਰਜ਼ੀ ਆਨੂੰ ਪ੍ਰੋਟੈਸਟ ਕਰਨਾ ਪਾਵਾਂ ਕਰਾਂਗੇ ਅਸੀਂ ਸਰਕਾਰ ਨੂੰ ਅਸੀਂ ਸਰਕਾਰ ਨੂੰ ਅਪੀਲ ਕਰਦੇ ਆਂ ਪੀ ਮੁਲਾਜ਼ਮੇ ਕੋ ਸਰਕਾਰੀ ਨਾ ਸਾਡਾ ਡੀਏ ਦਿੱਤਾ ਨਾ ਹੋਰ ਕੁਝ ਦਿੱਤਾ ਮੰਗਾਂ ਨੇ ਪਹਿਲਾਂ ਹੀ ਦੇ ਰੇ ਤੇ ਜਿਹੜੀ ਸਾਡੀ ਜ਼ਮੀਨ ਪ੍ਰਾਪਰਟੀ ਬਿਲੀ ਬੋਰਡ ਦੀ ਉਹ ਵੀ ਜਿਹੜੀ ਆ ਛੇਲ ਤੇ ਲਾ ਰਹੇ ਆ ਇਸ ਨੇ ਕੰਮ ਨਹੀਂ ਚੱਲਣਾ ਮੇਰਾ ਨਾਮ ਹੈ ਕਿ ਇੰਜੀਨੀਅਰ ਮਨਦੀਪ ਸਿੰਘ ਜੀ ਅਸੀਂ ਆਈਟੀਆਈ EMPLOYEES ASSOCIATION ਸਰਕਲ ਖੰਨੇ ਤੋਂ ਆਪਣੇ ਪੂਰੇ ਸਾਥੀਆਂ ਦੇ ਨਾਲ ਇਸ ਧਰਨੇ ਦੇ ਵਿੱਚ ਸ਼ਾਮਲ ਹੋਏ ਆ ਸਰਕਾਰ ਦੀਆਂ ਜਿਹੜੀਆਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੋਨਾਂ ਦਾ ਅਸੀਂ ਵਿਰੋਧ ਕਰ ਰਹੇ ਆਂ ਪੰਜਾਬ ਸਰਕਾਰ ਦਾ ਵਿਰੋਧ ਅਸੀਂ ਇਸ ਲਈ ਕਰ ਰਹੇ ਆਂ ਕਿਉਂਕਿ ਬਿਜਲੀ ਬੋਰਡ ਦੀ ਜਿਹੜੀਆਂ ਬੇਸ਼ਕੀਮਤੀ ਪ੍ਰਾਪਰਟੀਆਂ ਨੇ ਉਹਨਾਂ ਨੂੰ ਚੁਣ-ਚੁਣ ਕੇ ਵੇਚਣ ਦੀ ਜਿਹੜੀ ਹੈਗੀ ਹੈ ਪਲਾਨਿੰਗ ਚੱਲ ਰਹੀ ਹੈ ਜਿਹਦੇ ਨਾਲ ਨਿੱਜੀਕਰਨ ਨੂੰ ਜਿਹੜਾ ਹੈਗਾ ਹੁਲਾਰਾ ਦਿੱਤਾ ਜਾ ਰਿਹਾ ਹੈ ਕੇਂਦਰ ਸਰਕਾਰ ਜਿਹੜੀ ਹੈਗੀ ਹੈ ਬਿਜਲੀ ਬਿੱਲ ਜਿਹੜਾ ਐਕਟ 2025 ਹੈ ਉਹਦੇ ਰਾਹੀਂ ਨਿੱਜੀਕਰਨ ਵੱਲ ਨੂੰ ਵਧ ਰਹੀ ਹੈ ਚਾਹੇ ਉਹ ਡਿਸਟ੍ਰੀਬਿਊਸ਼ਨ ਦਾ ਕੰਮ ਹੈ ਉਹ ਕੰਪਨੀਆਂ ਨੂੰ ਦੇਣ ਵੱਲ ਜਾ ਰਹੀ ਹੈ ਇਸ ਨਾਲ ਸਮਾਜ ਦਾ ਹਰ ਵਰਗ ਪ੍ਰਭਾਵਿਤ ਹੋਊਗਾ ਜਿਹੜਾ ਗਰੀਬ ਵਰਗ ਹੈ ਜਿਹਨੂੰ ਬਿਜਲੀ ਫ੍ਰੀ ਮਿਲ ਰਹੀ ਹੈ ਜਿਹਨੂੰ ਰੈਟ ਦਰਾਂ ਦੇ ਉੱਤੇ ਬਿਜਲੀ ਮਿਲ ਰਹੀ ਹੈ ਜਿਹੜੇ ਸਾਡੇ ਕਿਸਾਨ ਵੀਰ ਨੇ ਜਿਹਨਾਂ ਨੂੰ ਖੇਤੀਬਾੜੀ ਲਈ ਬਿਜਲੀ ਫ੍ਰੀ ਹੈ ਸਰਕਾਰ ਸਾਰਾ ਉਹ ਜਿਹੜੀਆਂ ਰਾਜਤਾਂ ਨੇ ਉਹਨਾਂ ਨੂੰ ਖਤਮ ਕਰਨ ਵਾਲਾ ਵਾਅਦਾ ਰਹੀ ਹੈ ਪਰ ਅਸੀਂ ਸਾਰੇ ਮੁਲਾਜ਼ਮ ਇਹਦਾ ਸਾਡੀਆਂ ਭਰਾਤਰੀ ਜਥੇਬੰਦੀਆਂ ਕਿਸਾਨ ਯੂਨੀਅਨ ਸਾਰਿਆਂ ਦੇ ਸਹਿਯੋਗ ਨਾਲ ਇਹਦਾ ਡਾਕਟਮਾ ਵਿਰੋਧ ਕਰਾਂਗੇ ਕਿਸੇ ਵੀ ਹਾਲਤ ਦੇ ਵਿੱਚ ਇਹਨੂੰ ਅਸੀਂ ਲਾਗੂ ਨਹੀਂ ਹੋਣ ਦੇਵਾਂਗੇ ਪੂਰੇ ਵਿੱਜਲ ਤੋਂ ਜਥੇਬੰਦੀ ਪਹੁੰਚੀ ਤੁਹਾਡੀ ਪੂਰੇ ਪੰਜਾਬ ਦੇ ਵਿੱਚੋਂ ਪੰਜਾਬ ਦੇ ਕੋਨੇ-ਕੋਨੇ ਤੋਂ ਚਾਹੇ ਉਹ ਅਮਰਸਰ ਦੀ ਗੱਲ ਹੈ ਪਟਿਆਲੇ ਦੀ ਗੱਲ ਹੈ ਫਿਰੋਜ਼ਪੁਰ ਦੀ ਗੱਲ ਹੈ ਹਰੇਕ ਕੋਨੇ-ਕੋਨੇ ਤੋਂ ਜਿਹੜੇ ਮੁਲਾਜ਼ਮ ਨੇ ਇਸ ਆਪਣੇ ਸੰਘਰਸ਼ ਦੇ ਵਿੱਚ ਹਿੱਸਾ ਪਾਉਣ ਲਈ ਇੱਥੇ ਪਹੁੰਚੇ ਹੋਏ ਨੇ ਸਰਕਾਰ ਨਾਲ ਕੋਈ ਗੱਲਬਾਤ پہلے ਹੋਈ ਸਰਕਾਰ ਜਿਹੜਾ ਤਾਂ ਪ੍ਰਾਪਰਟੀ ਵੇਚਣ ਦੀ ਗੱਲ ਹੈ ਉਹ ਲੇਟੈਸਟ ਮਸਲਾ ਹੈ ਜਿਹੜੇ ਸਾਡੇ ਹੋਰ ਬਹੁਤ ਮਸਲੇ ਨੇ ਜਿਨ੍ਹਾਂ ਦੇ ਉੱਤੇ ਬਹੁਤ ਸਾਰੇ ਮਸਲਿਆਂ ਦੇ ਉੱਤੇ ਸਰਕਾਰ ਜਿਹੜੀ ਸਾਡੀਆਂ ਮੰਗਾਂ ਨੇ ਮੰਨ ਚੁੱਕੀ ਹੈ ਪਰ ਉਹਨਾਂ ਨੂੰ ਲਾਗੂ ਕਰਨ ਦੇ ਵਿੱਚ ਟਾਲ ਮਟੋਣ ਵਾਲਾ ਰਵਈਆ ਉਹਦੇ ਸੰਬੰਧ ਦੇ ਵਿੱਚ ਵੀ ਮੀਟਿੰਗਾਂ ਹੁੰਦੀਆਂ ਰਹਿੰਦੀਆਂ ਨੇ ਪਰ ਜਿਹੜਾ ਪ੍ਰਾਪਰਟੀ ਵੇਚਣ ਵਾਲੀ ਗੱਲ ਹੈ ਜਾਂ ਬਿਜਲੀ ਐਕਟ 2025 ਹੈ ਸੈਂਟਰ ਸਰਕਾਰ ਲੈ ਆ ਰਹੀ ਹੈ ਉਹਦੇ ਅਵਧਾਰ ਸਿੰਘ ਕਮਰਾ ਜੀ ਪ੍ਰਧਾਨ ਸਿਟੀ ਸਰਕਲ ਹੰਮਲਸਰ ਅਸੀਂ ਪੰਜਾਬ ਸਰਕਾਰ ਦੀ ਮਲਾਜਮ ਮਾਰੂ ਨੀਤੀ ਪੈਨਸ਼ਨਰ ਮਾਰੂ ਨੀਤੀ ਦੇ ਖਿਲਾਫ ਇੱਥੇ ਅੱਜ ਮਜਾਦਾ ਕਰ ਰਹੇ ਹਾਂ ਕਿਉਂਕਿ ਹਾਲੇ ਵਾਲੇ ਦੇਖੋ ਕਿ ਪੰਜਾਬ ਦੀ ਜਿਹੜੀ ਬਰਾਬਰੀ ਅਸੀਂ ਬਣਾਈ ਆ ਮਿਹਨਤ ਕਰਕੇ ਜਿਹਨੇ ਮਲਾਜਮਾਂ ਨੇ ਬਣਾਈ ਉਹ ਇਹ ਮਿੱਟੀ ਦੇ ਭਾਅ ਵਿੱਚ ਵੇਚ ਰਹੇ ਨੇ ਅਤੇ ਆਪਣੇ 체ਤਿਆਂ ਨੂੰ ਇਹ ਵੇਚ ਰਹੇ ਨੇ ਬਾਕੀ ਸਰਕਾਰ ਜਿਹੜੀ ਹੈ ਪੈਨਸ਼ਨਰ ਦੇ ਨਾਲ ਬੜਾ ਧੱਕਾ ਕਰ ਰਹੀ ਹੈ ਤੇ ਰੈਗੂਲਰ ਕਰਮਚਾਰੀਆਂ ਦੇ ਨਾਲ ਬਹੁਤ ਧੱਕਾ ਕਰ ਰਹੀ ਹੈ ਅੱਜ ਦੀਆਂ ਦੇਖੋ ਮਾੜੀਆਂ ਮਾੜੀਆਂ ਜਿਹੜੀਆਂ ਸਟੇਟਾਂ ਨੇ ਜਿਨ੍ਹਾਂ ਦਾ ਕਿਸੇ ਖਾਤੇ 'ਚ ਨਾ ਨਿਕਲਦਾ ਉਹ ਅੱਜ 16% ਡੀਏ ਦੇ ਕੇ ਤੇ ਉਹਨਾਂ ਨੂੰ ਉਹਨਾਂ ਨੂੰ ਸੰਤੁਸ਼ਟ ਕੀਤਾ ਗਿਆ ਪਰ ਪੰਜਾਬ ਦੀ ਇਹ ਨਾਦਰਸ਼ ਸਰਕਾਰ ਜਿਹੜੀ ਹੈ ਇਹ ਮਲਾਜ਼ਮ ਪੈਨਸ਼ਨ ਰੋਧੀ ਸਰਕਾਰ ਜਿਹੜੀ ਹੈ ਇਹ ਇਹਨਾਂ ਦੇ ਨਾਲ ਪਤਾ ਨਹੀਂ ਕਿ ਕਿਸ ਸਾਧਾ ਮੰਤਰੀ ਮਾਨ ਦਾ ਸ਼ੁਰੂ ਕਰੀਏ ਅੱਜ ਤੱਕ 16% ਡੀਏ ਨਹੀਂ ਇਹਨਾਂ ਨੇ ਦਿੱਤਾ ਜਿਹੜੇ ਰਿਟਾਇਰ ਕਰਮਚਾਰੀ 16 ਤੋਂ ਪਹਿਲਾਂ ਹੋਏ ਸੀ ਉਹਨਾਂ ਨੂੰ 2.8 ਦਾ ਫੈਕਟਰ ਨਹੀਂ ਦਿੱਤਾ ਗਿਆ 16 ਤੋਂ ਪਹਿਲਾਂ ਜਿਹੜਾ ਆਪਣਾ ਸਾਡਾ ਡੀਐਸੀ 113 ਦੀ ਵੀ 125 ਹੋਣਾ ਚਾਹੀਦਾ ਸੀ ਸਾਹੀ ਉਹ ਵੀ ਇਹਨਾਂ ਨੇ ਸਾਡਾ ਅੱਜ ਤੋਡੇ ਤੱਕ ਨਹੀਂ ਕੀਤਾ ਜਿਹੜੀਆਂ ਇਸ ਮੁਲਾਜ਼ਮਾਂ ਨੂੰ ਨੀਤੀਆਂ ਦੇ ਖਿਲਾਫ ਹੁਣ ਅਸੀਂ ਜਿਹੜਾ ਅੱਜ ਪ੍ਰੋਟੈਸਟ ਕਰ ਰਹੇ ਆ ਕਿ ਸਰਕਾਰ ਜੋ ਕਰੀਏ ਸਾਡੇ ਨਾਲ ਠੱਗਾ ਕਰੀਏ ਸਾਡੀ ਤਨਖਾਹਾਂ ਮੈਂ 10% 20% ਕੱਟ ਕੱਟਦੀਆਂ ਜਾ ਰਹੀਆਂ ਇੱਕ ਜਜੀਆ ਟੈਕਸ ਜਜੀਆ ਟੈਕਸ 200 ਰੁਪਿਆ ਇਹਨਾਂ ਨੇ ਡਵੈਲਪਮੈਂਟ ਟੈਕਸ ਸਾਡੇ ਦੇ ਲਾਇਆ ਜਿਹੜਾ ਗੈਰਕਾਨੂੰਨੀ ਹੈ ਕੋਦਰ ਵੀ ਸਾਡਾ ਜਬਰੀ ਤੌਰ ਤੇ ਇਕੱਠੀ ਜਾ ਰਹੇ ਨੇ ਉਹਦੇ ਲਈ ਇਹਨਾਂ ਨੂੰ ਲੱਖ ਰਾਇ ਇਹ ਨੰਬਰ ਕਰ ਚੁੱਕਿਆ ਪਰ ਇਹਨਾਂ ਨੇ ਸਾਨੂੰ ਅਜ ਤੱਕ ਹੋ ਜਾ ਕਿ ਪੰਜਾਬ ਦੇ ਬੰਦੀ ਘਾੜੀ ਪਹੁੰਚੀ ਹੈ ਜੀ ਪੰਜਾਬ ਸੂਬਾ ਪ੍ਰਧਾਨ ਸਾਡੇ ਮਾਨਯੋਗ ਸਰਦਾਰ ਬਾਬਾ ਅਮਰਜੀਤ ਸਿੰਘ ਜਿਹੜੇ ਸਾਡੇ ਪੈਨਸ਼ਨਰ ਵੈਲਫੇਅਰ ਵੱਡੇ ਜਨ ਉਹਦੀ ਗੁਵਿੰਦਗੀ ਕਰ ਰਹੇ ਆ ਉਹ ਅਸੀਂ ਇੱਥੇ ਬੜਾ ਵਿਸ਼ਾਲ ਪੱਸਾਂ ਦੇ ਰਹੀ ਆਪਣੀ ਟੱਕਾਂ ਦੇ ਰਹੀ ਤਾਰੰਦ ਰਹੀ ਇੱਥੇ ਵਿਸ਼ਾਲ ਨਜ਼ਰ ਆਪਣਾ ਇਕੱਠ ਕਰਕੇ ਇੱਥੇ ਪਹੁੰਚੇ ਆ ਤਾਂ ਕਿ ਇਥੋਂ ਦੇ ਪੀਲੀ ਮੰਤਰੀ ਜਿਹੜਾ ਉਹ ਕਰਨੀ ਨਹੀਂ ਦੇ ਸੁੱਟਾ ਉਹਨੂੰ ਅਜੇ ਜਗਾਇਆ ਜਾਵੇ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਨੂੰ ਜਿਹੜਾ ਮੰਗਾਂ ਨੇ ਜਿਹੜੀਆਂ ਉਹਨਾਂ ਨੂੰ ਲਾਗੂ ਕੀਤਾ ਜਾਵੇ ਮੰਨੀਆਂ ਆਈਆਂ ਮੰਗਾਂ ਵੀ ਜਿਹੜੇ ਲਾਗੂ ਨਹੀਂ ਕਰਦੀ ਕੀ ਸਰਕਾਰ ਨੂੰ ਬੇਨਤੀ ਸਰਕਾਰ ਨੂੰ ਇਹੀ ਬੇਨਤੀ ਕਰਾਂਗੇ ਅਪੀਲ ਵੀ ਕਰਦੇ ਆ ਕਿ ਸਾਡੀਆਂ ਮੰਗਾਂ ਜਿਹੜੀਆਂ ਜਲਦੀ ਜਲਦੀ ਹੱਲ ਕੀਤੀਆਂ ਜਾਣ ਨਾ ਕਰਨ ਦੀ ਸੂਚੀ ਵਿੱਚ ਜੋ ਸੁਪਰ ਕਮੇਟੀ ਅਗਲਾ ਨੈਕਸਟ ਪ੍ਰੋਗਰਾਮ ਜੱਥੇ ਵਧੇਰੇ ਵੱਡੀ ਗੱਲ ਦੀ ਗੱਣੇ ਪਹੁੰਚੇ ਹੋ ਜੱਥੇ ਵਧੀਆਂ ਜੀ ਸਾਡੀ ਐਮਪਲਾਈ ਫੈਡਰੇਸ਼ਨ ਪਹਿਲਵਾਨ ਗਰੁੱਪ ਕੀ ਕੀ ਸਰਕਾਰ ਨਾਲ ਇਹ ਖਲਾਫ ਧਰਨਾ ਲਗਾਣਾ ਸਰਕਾਰ ਵੇਖੋ ਜੀ ਇਹ ਤੁਸੀਂ ਸਾਡ ਨੂੰ ਵੱਧ ਜਾਣਦੇ ਜੀ ਕਿ ਇਹ ਸਰਕਾਰ ਜਿਹੜੀ ਆ ਲਗਾਤਾਰ ਜਦੋਂ ਦੀ ਹੁੰਦੇ ਨੇ ਚਾਈ ਆ ਤੇ ਧੱਕਾ ਦੇ ਸਾਰੇ ਨੇ ਹੋ ਰਿਹਾ ਪਰ ਮਲਾਜ਼ਮ ਵਰਕੇ ਦੇ ਨਾਲ ਤੇ ਬਹੁਤ ਜ਼ਿਆਦਾ ਧੱਕਾ ਕੀਤਾ ਇਹਨਾਂ ਨੇ ਕਿਉਂਕਿ ਪਤਾ ਨਹੀਂ ਇਹਨਾਂ ਦੀ ਇਹ ਸਮਝ ਤੋਂ ਬਾਹਰ ਆ ਕਿ ਜੇ ਇੰਨਾ ਬਹੁਮਤ ਇਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਦਿੱਤਾ ਜੀ ਤੇ ਉਹ ਉਹਦੇ ਵਿੱਚ ਮੁਲਾਜ਼ਮਾਂ ਦੀ ਗਿਣਤੀ ਵੀ ਬਹੁਤ ਜ਼ਿਆਦਾ ਵਾ ਮੁਲਾਜ਼ਮਾਂ ਨੇ ਬੜੇ ਉਤਸ਼ਾਹ ਦੇ ਨਾਲ ਵੋਟਾਂ ਪਾਈਆਂ ਸੀ ਜਿਹੜੇ ਸਾਡੇ ਕੱਚੇ ਮੁਲਾਜ਼ਮਿਆਂ ਉਹਨਾਂ ਨੂੰ ਆਸ ਸੀ ਕਿ ਸਾਨੂੰ ਇਹ ਰੈਗੂਲਰ ਕਰਨਗੇ ਬਾਕੀ ਜਿਹੜੇ ਮੁਲਾਜ਼ਮਾਂ ਦੇ ਰਹਿਤੇ ਬਕਾਇਆ ਆ ਉਹਨਾਂ ਦੀ ਆਸ ਸੀ ਵੀ ਸਾਨੂੰ ਇਹ ਦੇਣਗੇ ਜਿਤਨਾ ਡੀਏ ਦੀਆਂ ਕਿਸ਼ਤਾਂ ਦਾ ਬਕਾਇਆ ਉਹ ਕੁਝ ਵਰਗ ਦੇ ਲੋਕ ਆ ਜਿਨ੍ਹਾਂ ਨੂੰ 56% ਮਿਲਣ ਧਿਆ ਤੇ ਇਹਨੂੰ 45 ਮਿਲਣ ਧਿਆ ਇਹ ਜਿਹੜਾ ਪਾੜਾ ਜਿਹੜਾ ਵਾ ਇਹ ਸਹੀ ਨਹੀਂਗਾ ਉਹ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਫੇਰ ਇਹਨਾਂ ਨੇ ਔਰ 1 ਸਾਲ ਤੱਕ 1.5 ਸਾਲ ਤੱਕ ਲੋਕਾਂ ਵਿੱਚ ਜਾਣਾ ਔਰ ਲੋਕਾਂ ਇਹਨਾਂ ਲੋਕਾਂ ਨੇ ਫਿਰ ਇਹਨਾਂ ਨੂੰ ਵੋਟਾਂ ਪਾਉਣੀਆਂ ਤੇ ਜੇ ਆਪਣੀਆਂ ਨੀਤੀਆਂ ਨੂੰ ਸੁਧਾਰਨ ਔਰ ਮੁਲਾਜ਼ਮਾਂ ਦੇ ਜਿਹੜੇ ਮਸਲੇ ਆ ਉਹ ਪਹਿਲ ਦੇ ਆਧਾਰ ਤੇ ਹੱਲ ਕਰਨ ਇਹ ਸਾਡੀ ਅਪੀਲ ਹੈ ਸਰਕਾਰ ਨੂੰ ਤੇ ਮੁਲਾਜ਼ਮ ਜਿਹੜਾ ਹੁੰਦਾ ਵਾ ਉਹ ਸਰਕਾਰ ਦਾ ਬਹੁਤ ਅਨੇਖੜਵਾਂ ਹੰਗ ਹੁੰਦਾ ਸਰਕਾਰ ਨੇ ਪਹਿਲੇ ਮੀਟਿੰਗਾਂ ਹੋਈਆਂ ਕੋਈ ਜਿੱਥੇ ਬੰਦੀ ਦੀ ਬਹੁਤ ਜ਼ਿਆਦੀਆਂ ਇਹ ਪਹਿਲੀ ਸਰਕਾਰ ਆ ਤੇ ਜਿੰਨਾ ਮੀਟਿੰਗਾਂ ਬਹੁਤ ਹੀ ਜ਼ਿਆਦੀਆਂ ਹੋਈਆਂ ਪਰ ਉਹਦਾ ਰਿਜ਼ਲਟ ਕੋਈ ਨਹੀਂ ਨਿਕਲਿਆ ਕੀ ਬੀ ਸਰਕਾਰ ਨੂੰ ਕੀ ਬੇਨਤੀ ਕਰੋਗੇ ਸਰਕਾਰ ਨੂੰ ਸਾਡੀ ਇਹੋ ਬੇਨਤੀ ਹੈ ਵੀ ਜੋ ਮੁਲਾਜ਼ਮਾਂ ਦੇ ਮਸਲੇ ਹੈ ਸਰਕਾਰ ਮੰਨਦੀ ਆ ਹਰ ਵਾਰੀ ਜਦੋਂ ਮੀਟਿੰਗ ਹੁੰਦੀ ਆ ਕਹਿੰਦੇ ਵੀ ਤੁਹਾਡੀਆਂ ਮੰਗਾਂ ਬਿਲਕੁਲ ਜਾਇਜ਼ ਆ ਕਿ ਹੱਲ ਹੋਣੀਆਂ ਚਾਹੀਦੀਆਂ ਪਰ ਫਿਰ ਪਤਾ ਨਹੀਂ ਕੀ ਗੱਲ ਹੁੰਦੀ ਆ ਫਿਰ ਬੈਗੇਰ ਲੱਗ ਜਾਂਦਾ ਇਹਨਾਂ ਦਾ ਕੀ ਇਹਨਾਂ ਦੀ ਮਜਬੂਰੀ ਆ ਇਹ ਕਰਕੇ ਪਤਾ ਸਰਕਾਰ ਨੂੰ ਵੀ ਆ ਕਿ ਮੁਲਾਜ਼ਮ ਜੇ ਕੋ ਅੱਜ ਸੜਕਾਂ ਦੇ ਉੱਤੇ ਆ ਦੇ ਮੁਲਾਜ਼ਮ ਸਹੀ ਆਪਣੀ ਜਗ੍ਹਾ ਦੇ ਉੱਤੇ ਅਗਲੇ ਤੁਹਾਡੇ ਜਥੇ ਬੜੇ ਕਦਮ ਕੀ ਕੀ ਸਟੈਬਲ ਤੇ ਹੋ ਜੇ ਵੇਖੋ ਸਾਡਾ ਸ਼ਗਲ ਤੇ ਇਹੋ ਹੀ ਆ ਵੀ ਅੱਜ ਵੇਖੋ ਕਿਸਾਨ ਜਿੱਥੇ ਬੰਦੀਆਂ ਮਜ਼ਦੂਰ ਜਿੱਥੇ ਬੰਦੀਆਂ ਨਾਲ ਆ ਗਈਆਂ ਧਿਰੋਂ ਧਿਰੇ ਕਾਫਲਾ ਜਿਹੜਾ ਇਹ ਵਧਦਾ ਜਾਣਾ ਲੰਮਾਣਾ ਉਹ ਸਰਕਾਰ ਆਸਤੇ ਔਖਾ ਜਾਣਾ ਇਹ ਕਰਕੇ ਸਰਕਾਰ ਨੂੰ ਸੋਚਣਾ ਚਾਹੀਦਾ